ਅੱਜ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਆਏ ਨੇ ਜਿੱਥੇ ਪੀਰ ਬਾਬਾ ਬੁੱਢਣ ਸ਼ਾਹ ਜੀ ਨੇ ਸੱਤ ਸੌ ਪਝੱਤਰ ਸਾਲ ਭਗਤੀ ਕੀਤੀ ਤੇ ਉਹਨਾਂ ਦੇ ਅੱਖਾਂ ਦੇ ਵਾਲ ਵੀ ਜਿਹੜੇ ਸੀ ਉਹ ਧਰਤੀ ਨਾਲ ਲੱਗਣ ਲੱਗ ਪਏ ਸੀ, ਇੰਨੀ ਜ਼ਿਆਦਾ ਟਾਈਮ ਭਗਤੀ ਕੀਤੀ ਉਹਨਾਂ ਨੇ। ਤੇ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਤੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਦੁੱਧ ਭੇਟਾ ਕੀਤਾ। ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਤੁਹਾਡਾ ਦੁੱਧ ਪ੍ਰਵਾਨ ਆ, ਪਰ ਮੈਂ ਹੁਣ ਇਹ ਅਗਲੇ ਜਾਮੇ 'ਚ ਆ ਕੇ ਛਕਾਂਗਾ, ਵੀ ਸੌ ਸਾਲ ਬਾਅਦ ਆ ਕੇ ਛਕਾਂਗਾ ਇਹਨੂੰ। ਉਹਨਾਂ ਨੇ ਭਗਤ ਜੀ ਨੇ ਨਾ ਗੁਰੂ ਨਾਨਕ ਦੀ ਅਮਾਨਤ ਸਮਝ ਕੇ ਤੇ ਦੁੱਧ ਜਿਹੜਾ ਸੀ ਉਹ ਧੂਣੀ 'ਚ ਰੱਖਤਾ, ਜਿਹੜੇ ਧੂਣੀ ਬਾਲਦੇ ਹੁੰਦੇ ਸੀ ਉਹ 'ਚ ਰੱਖਤਾ ਤੇ ਭਗਤੀ 'ਚ ਲੀਨ ਹੋ ਗਏ। ਫੇਰ ਇੱਕ ਸੌ ਇੱਕੀ ਸਾਲ ਬਾਅਦ ਉਹ ਉਹਨਾਂ ਨੇ ਦੁੱਧ ਕੱਢਿਆ ਤੇ ਦੁੱਧ ਉੱਦਾਂ ਦਾ ਉੱਦਾਂ ਹੀ ਜਿੱਦਾਂ ਉਹਨਾਂ ਨੇ ਰੱਖਿਆ ਸੀ, ਕੱਚਾ ਦੁੱਧ ਰੱਖਿਆ ਸੀ ਤੇ ਕੱਚਾ ਦੁੱਧ ਹੀ ਉੱਦਾਂ ਨਿਕਲਿਆ ਤੇ ਗੁਰੂ ਨਾਨਕ ਸਾਹਿਬ ਜੀ ਨੇ ਛਕਿਆ ਫਿਰ ਉੱਥੋਂ ਦੁੱਧ। ਤੇ ਇਹ ਉਹ ਸਥਾਨ ਆ ਪੀਰ ਬਾਬਾ ਬੁੱਢਣ ਸ਼ਾਹ ਜੀ ਦਾ। ਜਦੋਂ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਂਦੇ ਹਾਂ ਤਾਂ ਰਸਤੇ 'ਚ ਆਉਂਦਾ ਹੈ ਕੀਰਤਪੁਰ ਸਾਹਿਬ। ਛੇ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਕੀਰਤਪੁਰ ਸਾਹਿਬ, ਤੇ ਉੱਥੇ ਹੀ ਇਸ ਪੀਰ ਦੇ ਪੀਰ ਬੁੱਢਣ ਸ਼ਾਹ ਜੀ ਦਾ ਦਰਬਾਰ ਆ। ਤੁਸੀਂ ਵੀ ਕਦੇ ਅਨੰਦਪੁਰ ਸਾਹਿਬ ਆਓ ਤੇ ਇੱਥੇ ਜ਼ਰੂਰ ਆਓ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੇ ਵਾਰਿਆ ਇਸ ਜਗ੍ਹਾ ਨੂੰ। ਲਾਗੇ ਹੀ ਬਾਬਾ ਗੁਰਦਿੱਤਾ ਜੀ ਦਾ ਦਰ ਦਰਬਾਰ ਆ, ਬਿਲਕੁਲ ਕਿੱਲੇ ਦੋਵਾਂ ਕਿੱਲਿਆਂ ਦੇ ਫਰਕ ਤੇ ਬਾਬਾ ਗੁਰਦਿੱਤਾ ਜੀ ਦਾ ਦਰਬਾਰ ਆ। ਤੇ ਇਹ ਆ ਪੀਰ ਬਾਬਾ ਬੁੱਢਣ ਸ਼ਾਹ ਜੀ ਦਾ। ਇੱਥੇ ਸਾਰੇ ਹੀ ਜਿਹੜੇ ਸੇਵਾਦਾਰ ਆ ਉਹ ਸਾਰੇ ਹੀ ਸਿੱਖ ਆ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ ਦਰਬਾਰ ਆ ਇਹ। ਇਸ ਦਰਬਾਰ ਤੇ ਸਿੱਖਾਂ ਦੀ ਬਹੁਤ ਮੰਨਤਾ, ਜਿਹੜੇ ਸੇਵਾਦਾਰ ਵੀ ਸਾਰੇ ਸਿੱਖ ਆ ਤੇ ਲੰਗਰ ਪ੍ਰਸ਼ਾਦਾ ਵੀ ਗੁਰਦੁਆਰਾ ਸਾਹਿਬ ਵਾਂਗੂ ਹੀ ਇੱਥੇ ਵਰਤਾਇਆ ਜਾਂਦਾ ਵਾ।